ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਕਿ ਆਪ ਸਭ ਠੀਕ ਠਾਕ ਹੋਵੋਗੇ। ਮੈਂ ਆਪ ਨੂੰ ਨਿਹੰਗ ਸਿੰਘਾਂ ਦੇ ਪਹਿਨਣ ਵਾਲਾ Kacherra ਬਣਾਉਣ ਦੀ ਕਟਿੰਗ ਦੱਸ ਰਹੀ ਹਾਂ। ਇਸ ਦੇ ਵਿੱਚ ਢਾਈ ਮੀਟਰ ਕੱਪੜਾ ਚਾਹੀਦਾ ਸਾਨੂੰ, ਪਰ ਮੈਂ ਦੋ ਮੀਟਰ ਕੱਪੜੇ ਵਿੱਚ ਇਸ ਨੂੰ ਬਣਾਉਣ ਡਈ ਹਾਂ। ਆਹ ਵੇਖੋ ਜੀ, ਦੋ ਮੀਟਰ ਕੱਪੜਾ, ਉਨਤਾਲੀ ਇੰਚ, ਇਹ ਦੋ ਮੀਟਰ ਕੱਪੜਾ ਆਪਾਂ ਲੈਣਾ ਵਾ। ਹਾਂਜੀ, ਹੁਣ ਅਸੀਂ ਇਹ ਬਾਰ ਵਾਲਾ ਜਿਹੜਾ ਪਾਸਾ ਇਹ ਪੂਰਾ ਰਹਿਣ ਦਿੱਤਾ ਵਾ, ਕਿਉਂਕਿ ਜੇ ਬਾਰ ਵਾਲੇ ਪਾਸੇ ਨਾਲੋਂ ਕੱਪੜਾ ਲਾਉਂਦੇ ਤੇ ਇਹਦੀ ਘੇਰੇ ਦੀ ਚੌੜਾਈ ਘੱਟ ਹੋਣੀ ਸੀ। ਹੁਣ ਅਸੀਂ ਕੰਨੀ ਵਾਲੇ ਪਾਸਿਓਂ ਛੱਬੀ ਇੰਚ ਤੇ ਨਿਸ਼ਾਨ ਲਾਤਾ। ਇੱਥੋਂ ਇੰਚੀ ਇੰਚੀ ਟੇਪ ਚੁੱਕ ਕੇ ਦੂਜੇ ਪਾਸਿਓਂ ਛੱਬੀ ਇੰਚ ਤੇ ਅਸੀਂ ਫੇਰ ਨਿਸ਼ਾਨ ਲਾ ਦੇਣਾ। ਦੂਜਾ ਨਿਸ਼ਾਨ ਅਸੀਂ ਦੂਜੇ ਪਾਸੇ ਤੋਂ ਛੱਬੀ ਇੰਚ ਤੇ ਲਾਤਾ। ਇਹਨਾਂ ਦੋਵਾਂ ਨਿਸ਼ਾਨਾਂ ਨੂੰ ਫੜ ਕੇ ਇਸ ਤਰ੍ਹਾਂ ਫੜ ਕੇ ਇਸ ਤਰ੍ਹਾਂ ਕੱਪੜਾ ਪੱਧਰਾ ਕਰ ਲਿਆ। ਠੀਕ ਆ ਜੀ। ਇਹ ਇੱਥੋਂ ਫੜ ਕੇ ਆ ਵੇਖੋ, ਇਸ ਤਰ੍ਹਾਂ ਇਹਨੂੰ ਆਪਾਂ ਜੋੜ ਲੈਣਾ। ਇਹ ਜੋੜ ਦਿੱਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਸਿੱਧਾ ਕਰ ਲੈਣਾ, ਕਿਉਂਕਿ ਜਿੰਨਾ ਚਿਰ ਸਿੱਧਾ ਚੰਗੀ ਤਰ੍ਹਾਂ ਨਾ ਹੋਇਆ ਆਪਣਾ ਜਿਹੜਾ ਇਹ ਕਛਹਿਰੇ ਦਾ ਵਾ ਝੋਲੀ ਹੈ ਜਿਹੜੀ ਬਣਨੀ, ਉਹ ਚੰਗੀ ਤਰ੍ਹਾਂ ਨਹੀਂ ਬਣਨੀ ਸਹੀ। ਇਹਨੂੰ ਅਸੀਂ ਆ ਇਸ ਤਰ੍ਹਾਂ ਜੋੜ ਲਿਆ। ਆ ਵੇਖੋ, ਇਹਨੂੰ ਆਪਾਂ ਸਿੱਧਾ ਕਰ ਲਿਆ। ਇਹ ਆਪਾਂ ਦੋਵੇਂ ਕੰਨੀਆਂ ਚੁੱਕ ਕੇ ਇਹਦੇ ਨਾਲ ਮਿਲਾ ਦਿੱਤਾ। ਠੀਕ ਆ, ਇਹ ਆਪਸ ਵਿੱਚ ਮਿਲ ਗਿਆ। ਹੁਣ ਅਸੀਂ ਐਸ ਕੰਨੀ ਤੋਂ ਤੇਰਾਂ ਇੰਚ ਜਿੰਨਾ ਆਪਾਂ ਪਹੁੰਚਾ ਰੱਖਣਾ ਵਾ, ਬਾਰਾਂ ਰੱਖਣਾ, ਤੇਰਾਂ ਰੱਖਣਾ, ਜਿੰਨਾ ਵੀ ਰੱਖਣਾ, ਇਹ ਅਸੀਂ ਤੇਰਾਂ ਇੰਚ ਤੇ ਪਹੁੰਚੇ ਦਾ ਨਿਸ਼ਾਨ ਲਾਤਾ। ਠੀਕ ਆ ਜੀ। ਆ ਇਹਦਾ ਆਸਣ ਦਾ ਬੰਨਾ, ਇਹ ਅਸੀਂ ਨਿਸ਼ਾਨ ਇਹਦਾ ਪੰਦਰਾਂ ਇੰਚ ਤੇ ਲਾਉਣਾ, ਕਿਉਂਕਿ ਇਹਦਾ ਆਸਣ ਅਸੀਂ ਪੰਦਰਾਂ ਇੰਚ ਰੱਖਣਾ। ਪੰਦਰਾਂ ਤੇ ਲਾਤਾ। ਪੰਦਰਾਂ ਇੰਚ ਤੇ ਨਿਸ਼ਾਨ ਲਾ ਕੇ ਦੋ ਇੰਚ ਤੇ ਅਸੀਂ ਨੇਫੇ ਦੇ ਵਾਸਤੇ ਲਾਉਣਾ, ਜਿਹੜਾ ਆਪਾਂ ਨੇਫਾ ਫੋਲਡ ਕਰਨਾ। ਠੀਕ ਆ, ਇਹ ਦੋ ਨਿਸ਼ਾਨ ਲੱਗ ਗਏ। ਫਿਰ ਆਪਾਂ ਇਧਰੋਂ ਇਹਦੀ ਲੰਬਾਈ ਰੱਖਣੀ ਆ, ਜਿੰਨੀ ਵੀ ਆਪਾਂ ਲੰਬਾਈ ਰੱਖਣੀ ਹੋਵੇ, ਬਾਈ ਜਾਂ ਚੌਵੀ। ਇਹ ਅਸੀਂ ਬਾਈ ਇੰਚ ਤੇ ਨਿਸ਼ਾਨ ਲਾ ਦੇਣਾ। ਦੋ ਇੰਚ ਅਸੀਂ ਇਹਦੇ ਤੋਂ ਵੱਧ ਨੇਫੇ ਦਾ ਲਾਉਣਾ। ਆ ਲੱਗ ਗਿਆ। ਇਹਨੂੰ ਥੋੜਾ ਤਾਂ ਕਰਕੇ ਆ ਜਿਹੜਾ ਨਿਸ਼ਾਨ ਵਾ ਤਿਆਰ ਦਾ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਹੈ, ਆਹ ਨਿਸ਼ਾਨ ਆਪਾਂ ਇਹਦੇ ਨਾਲ ਮਿਲਾ ਦੇਣਾ। ਠੀਕ ਹੈ, ਇਹ ਆਪਣੇ ਕਛਹਿਰੇ ਦੀ ਕਟਿੰਗ ਦੇ ਨਿਸ਼ਾਨ ਲੱਗ ਗਏ। ਆ ਲਓ ਜੀ, ਇਹ ਸਾਡਾ Kacherra ਜਿਹੜਾ ਇਹ ਕੱਟਿਆ ਗਿਆ। ਹੁਣ ਅਸੀਂ ਆ ਇੱਕ ਸਾਈਡ ਨੂੰ ਇਹਦੇ ਨਾਲ ਮਿਲਾ ਦੇਣਾ। ਠੀਕ ਆ ਜੀ, ਇਹ ਹੁਣ ਆਪਣੀਆਂ ਕਛਹਿਰੇ ਦੀਆਂ ਦੋ ਸੀਣਾਂ ਲੱਗਣੀਆਂ ਵਾ। ਉੱਪਰਲੇ ਨੂੰ ਉੱਪਰਲੇ ਨਾਲ ਮਿਲਾਤਾ, ਥੱਲੜਲੇ ਨੂੰ ਥੱਲੜਲੇ ਨਾਲ ਮਿਲਾਤਾ। ਠੀਕ ਆ ਜੀ, ਇਹ ਹੁਣ ਆਪਣਾ ਆਹ ਵੇਖੋ ਜੀ Kacherra, ਇਹਦੇ ਆਪਾਂ ਜਦੋਂ ਸੀਣ ਲੱਗਾਂਗੇ ਉਦੋਂ ਪਹੁੰਚੇ ਕੱਟਾਂਗੇ। ਇਹਦਾ ਤੁਹਾਨੂੰ ਹੁਣ ਅਸੀਂ ਘੇਰ ਦੱਸਦੇ ਕਿੰਨਾ ਬਣਦਾ। ਇਹਦਾ ਘੇਰ ਬਣਿਆ ਜੀ ਇਹ ਆਪਣੇ ਕੋਲੋਂ ਛਿਆਲੀ ਇੰਚ ਦਾ ਘੇਰ ਬਣਿਆ ਕਛਹਿਰੇ ਦਾ। ਠੀਕ ਆ ਜੀ। ਹੁਣ ਅਸੀਂ ਪਹੁੰਚੇ ਦੀ ਕਟਾਈ ਕਰਕੇ ਤੁਹਾਨੂੰ ਦੱਸ ਦਿੰਨੇ ਆ। ਤੇਰਾਂ ਇੰਚ ਤੇ ਨਿਸ਼ਾਨ ਲੱਗਾ ਵਾ। ਆ ਵੇਖੋ, ਇਹਨੂੰ ਮਾੜਾ ਜਿਹਾ ਇੱਥੋਂ ਕੱਟ ਦੇਣਾ, ਕੱਟ ਕੇ ਇੱਥੋਂ ਥੋੜਾ ਜਿਹਾ ਇੰਜ ਕਰ ਲੈਣਾ ਆਪਾਂ। ਫਿਰ ਇਸ ਤਰ੍ਹਾਂ ਕੈਂਚੀ ਦੀ ਮਦਦ ਦੇ ਨਾਲ ਇਹ ਕੱਟਿਆ ਗਿਆ। ਹੁਣ ਦੂਜੇ ਬੰਨਿਓ ਆ ਲਓ। ਇਹ ਜੀ ਨਿਹੰਗ ਸਿੰਘਾਂ ਵਾਲੇ ਟਕਸਾਲੀ ਕਛਹਿਰੇ ਦੀ ਕਟਿੰਗ। ਫਿਰ ਜਦੋਂ ਸਟਿਚਿੰਗ ਕਰਾਂਗੇ ਉਹਦੀ ਵੀਡੀਓ ਤੁਹਾਨੂੰ ਪਾਵਾਂਗੇ। ਹੋਰ ਜੇ ਕੋਈ ਆਪ ਨੂੰ ਇਸ ਬਾਰੇ ਕੁਝ ਪੁੱਛਣਾ ਹੋਵੇ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਜੇ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਐਂਡ ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।